ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਮੇਰੇ ਲਈ ਹੈਗਾ, ਤੁਹਾਡੇ ਲਈ ਵੀ ਹੈਗਾ ਬਹੁਤ ਖੁਸ਼ੀ ਵਾਲਾ ਦਿਨ।
ਹੈਪੀ ਬਰਥਡੇ।
ਤੇ ਮੇਰਾ ਹੈਗਾ ਅੱਜ ਹੈਪੀ ਬਰਥਡੇ। ਹੈਪੀ ਵੀ ਲਾ ਲੈਂਦੇ ਹਾਂ, ਨਾਲ ਬਰਥਡੇ ਵੀ ਲਾ ਲੈਂਦੇ ਹਾਂ। ਅੱਜ ਹੈਗਾ ਮੇਰਾ ਬਰਥਡੇ ਪੱਚੀ ਮਈ। ਤੇ ਮੈਂ YouTube ਤੇ ਕਦੇ ਨਹੀਂ ਦੱਸਿਆ, ਇਸ ਵਾਰ ਪਤਾ ਨਹੀਂ ਮੈਨੂੰ ਕੀ ਹੋਇਆ ਹੋਇਆ, ਜਾਣੀ ਕਿ ਇਸ ਵਾਰ ਮੈਨੂੰ ਖੁਸ਼ੀ ਚੜੀ ਵੀ ਮੇਰਾ ਬਰਥਡੇ ਆ, ਹਨਾ, ਵੀ ਜਿੱਦਾਂ ਜੁਝਾਰ ਨੂੰ ਹੁੰਦਾ ਆ ਵੀ ਮੇਰਾ ਬਰਥਡੇ ਆ, ਤੇ ਅੱਜ ਮੈਨੂੰ ਵੀ ਬਹੁਤ ਖੁਸ਼ੀ ਆ।
ਪਹਿਲੀ
ਤੇ ਮੈਂ ਨਿਊ ਸੂਟ ਜਿਹੜਾ ਪਾ ਲਿਆ, ਤੁਹਾਨੂੰ ਬਾਅਦ ਵਿੱਚ ਦਿਖਾਉਣੀ ਆ ਵੀ ਕਿੱਦਾਂ ਦਾ ਲੱਗਦਾ, ਤੁਸੀਂ ਦੱਸਿਓ ਵੀ ਕਿੱਦਾਂ ਦਾ ਲੱਗਦਾ। ਤੇ ਹਲੇ ਫਿਲਹਾਲ ਮੈਂ ਖਾ ਲਵਾਂ ਰੋਟੀ। ਤੁਸੀਂ ਜੁੜੇ ਰਹੋ ਵਲੌਗ ਦੇ ਨਾਲ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਮੈਨੂੰ ਵਿਸ਼ ਕਰ ਦਿਓ। ਸਾਰਿਆਂ ਦੀ ਵਿਸ਼ ਆਉਣੀ ਚਾਹੀਦੀ ਆ, ਇਹ ਨਾ ਹੋਵੇ ਵੀ ਤੁਸੀਂ ਮੈਨੂੰ ਵਿਸ਼ ਵੀ ਨਾ ਕਰੋ। ਤੇ ਆਪਣੇ ਇੱਕ ਅੱਜ ਗੈਸਟ ਆ ਰਹੇ ਨੇ, ਉਹਨਾਂ ਦਾ ਮੈਂ ਪੁੱਛਿਆ ਨਹੀਂ ਉਹਨਾਂ ਤੋਂ ਵੀ ਉਹ ਵੀਡੀਓ ਦੇ ਵਿੱਚ ਆਉਣਗੇ ਜਾਂ ਨਹੀਂ ਆਉਣਗੇ, ਮੈਨੂੰ ਨਹੀਂ ਪਤਾ।
ਪਹਿਲਾਂ ਜਦੋਂ
ਉਹਨਾਂ ਨੂੰ ਆਪਾਂ ਆਪਣੇ ਸਬਸਕ੍ਰਾਈਬਰ ਵੀ ਕਹਿ ਸਕਦੇ ਹਾਂ, ਵਿਊਅਰ ਵੀ ਕਹਿ ਸਕਦੇ ਹਾਂ ਤੇ ਆਪਣੇ ਰਿਸ਼ਤੇਦਾਰ ਵੀ ਕਹਿ ਸਕਦੇ ਹਾਂ। ਆਪਣੀ ਵੀਡੀਓ ਵਾਚ ਕਰਦੇ ਆ, ਡੇਲੀ ਵਾਚ ਕਰਦੇ ਆ, ਤੇ ਉਹ ਆ ਰਹੇ ਨੇ ਅੱਜ। ਪੁੱਛਿਆ ਨਹੀਂ ਉਹਨਾਂ ਤੋਂ ਮੈਂ ਵੀ ਤੁਸੀਂ ਵੀਡੀਓ ਦੇ ਵਿੱਚ ਆਉਂਗੇ ਜਾਂ ਨਹੀਂ ਆਉਂਗੇ। ਦੇਖਾਂਗੇ, ਜੇ ਆਉਣਗੇ ਤਾਂ ਬਹੁਤ ਵਧੀਆ ਗੱਲ ਆ, ਨਹੀਂ ਆਉਣਗੇ ਫਿਰ ਆਪਾਂ ਆਪਣੀ ਵੀਡੀਓ ਤਾਂ ਬਣਾਵਾਂਗੇ। ਤੇ ਆਪਾਂ ਦਵਾਈ ਵੀ ਲੈ ਲਈਏ, ਨਸ਼ਾ ਪੱਤਾ ਕਰ ਲਈਏ ਕਾਇਮ। ਮੇਰੀ ਗੋਲੀ ਗਿਰ ਗਈ, ਉਹ ਹੋ ਗਈ, ਫੜਾਈ ਜਾ ਰਹੀ।
ਇਹਦੇ ਵਿੱਚ ਪਤਾ ਕੀ ਕਿਹੜਾ ਨਸ਼ਾ ਪਾਇਆ ਹੁੰਦਾ?
ਦੇਖ ਲਓ, ਐਡੇ ਐਡੇ ਪੱਤੇ ਆ। ਸੱਤ ਦਿਨਾਂ ਦੀ ਦਵਾਈ, ਤਿੰਨ ਟਾਈਮ ਦੀ ਸੱਤ ਜਾਂ ਇੱਕੀ ਗੋਲੀਆਂ ਇਦਾਂ ਦੀਆਂ ਆ।
ਮੰਮੀ, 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 ਇਹਨਾਂ ਵਿੱਚ ਪਤਾ ਅਰੇ ਕਿਹੜਾ ਨਸ਼ਾ ਪਾਇਆ ਆ?
ਹਾਂ।
ਕੀ
ਦੋ ਆ ਲੈਣੀਆਂ ਹੁੰਦੀਆਂ, ਇਹ ਨਹੀਂ।
ਨਸ਼ਾ ਪੱਤਾ ਕਾਇਮ। ਜਦ ਮੰਮੀ ਛੱਟਣੀ ਆ ਨਾ ਦਵਾਈ, ਇੱਕ ਦਮ ਛੱਟਣੀ ਆ।
ਹੂੰ ਇੱਕਦਮ ਛੱਡਣੀ ਹੋਈ ਨਹੀਂ, ਨਾਲ ਫਿਰ ਤਾਕਤ ਦੀ ਲਵਾ ਲੈਣੀ। ਤੇ ਹੁਣ ਮੈਂ ਤੁਹਾਨੂੰ ਉਹਦਾ ਸੂਟ ਦਿਖਾਉਣੀ ਆ।
ਵਾਲੇ ਮਾਰਿਆ।
ਲਓ ਜੀ, ਦੇਖੋ, ਵਧੀਆ ਲੱਗਦਾ। ਹਾਏ, ਕੋਈ ਜਾ ਫੇਰ ਹੱਥ ਨਾ ਹਿਲਾਈ ਜਾ, ਕਬੂਤਰ ਫੇਰ ਕਰ ਗਿਆ ਮਿੱਠਾ।
ਕੀ ਹੋ ਗਿਆ?
ਇਹਦੇ ਨਾਲ ਦੁਪੱਟਾ ਜਿਹੜਾ ਰੰਗਾਇਆ ਨਹੀਂ, ਆਉਂਦੀ ਵੀ ਆ ਵੀਡੀਓ।
ਹੂੰ।
ਦੁਪੱਟਾ ਇਹਦੇ ਨਾਲ ਹਾਲੇ ਰੰਗਾਇਆ ਨਹੀਂ, ਆਪਾਂ ਆਹ ਲੈ ਲੈਂਦੇ ਆ ਟੈਂਪਰੇਰੀ, ਟੈਂਪਰੇਰੀ ਜਿਹਾ ਨੇ ਸਰਾਣੇ ਰੱਖ ਰੱਖ ਵਲ ਪਾਤੇ ਇਹਨੂੰ।
ਕਰ ਚਲੋ ਕੋਈ
ਚਲ ਕੋਈ ਗੱਲ ਨਹੀਂ, ਟੈਂਪਰੇਰੀ ਲੈ ਲੈਂਦੇ ਆ।
ਚੱਲ।
ਵਧੀਆ ਲੱਗਦਾ।
ਦੁਪੱਟੇ ਨਾਈਟੀ ਸੈੱਟ।
ਕਿੱਥੇ ਕਰ?
ਤੇ ਲਓ ਜੀ, ਆਪਣੇ ਗੈਸਟ ਆ ਗਏ। ਟਾਈਮ ਇੱਥੇ ਹੋ ਗਿਆ ਸੀਗਾ ਪੌਣੇ ਕੁ ਗਿਆਰਾਂ ਦਾ ਟਾਈਮ ਸੀਗਾ, ਸਾਢੇ ਕੁ ਦਸ ਪੌਣੇ ਗਿਆਰਾਂ ਦਾ ਟਾਈਮ ਸੀ ਜਦੋਂ ਆਪਣੇ ਗੈਸਟ ਆਏ। ਗੈਸਟ ਕੌਣ ਆਇਆ ਤੁਹਾਨੂੰ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਗਲਾਸ ਦੇ ਵਿੱਚ ਪਾ ਲਈਏ ਠੰਡਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ ਗਰਮੀ ਸੀਗੀ। ਮੋਟਰਸਾਈਕਲ 'ਤੇ ਆਏ ਆਪਣੇ ਗੈਸਟ, ਵੀਰ ਆਇਆ ਆਪਣਾ। ਤੁਹਾਨੂੰ ਅੱਗੇ ਜਾ ਕੇ ਪਤਾ ਲੱਗ ਜੂ ਵੀ ਕੌਣ ਆਇਆ ਸੀ। ਕਿ ਮੇਰਾ ਭਰਾ ਆਇਆ ਸੀਗਾ। ਕਿਹੜਾ ਭਰਾ ਆਇਆ ਸੀ, ਕਿੱਥੋਂ ਆਇਆ ਸੀ, ਇਹ ਵੀ ਤੁਹਾਨੂੰ ਅੱਗੇ ਜਾ ਕੇ ਪਤਾ ਲੱਗ ਜੂ। ਅਤੇ ਮੈਂ ਠੰਡਾ ਲੈ ਕੇ ਗਈ ਸੀ, ਵੀਰਾ ਕਹਿੰਦਾ ਨਹੀਂ ਪਹਿਲਾਂ ਪਾਣੀ ਪੀਣਾ, ਫਿਰ ਮੈਂ ਦੁਬਾਰਾ ਆ ਕੇ ਪਾਣੀ ਲੈ ਕੇ ਗਈ। ਲਓ ਜੀ, ਵੀਰਾ ਤਾਂ ਵੀਡੀਓ ਦੇ ਵਿੱਚ ਆਇਆ ਨਹੀਂ।
ਵੀਰਾ ਸੰਗ ਦਾ ਵਾਲਾ। ਮੈਂ ਤਾਂ ਪਤਾ ਵੀ ਤੁਹਾਨੂੰ ਸਾਰਿਆਂ ਨੂੰ ਮਿਲਣਾ ਸੀ ਤਾਂ ਬਸ।
ਕਿੱਥੇ ਚੈਨਲ ਬਣਾਇਆ? ਚੈਨਲ ਤੁਹਾਡਾ ਬਣਿਆ?
ਮੈਂ ਕਿਹੜਾ ਪੰਗਾ ਜਿਹਾ ਲਿਆ ਸੀਗਾ, ਪੰਗਾ ਤੋਂ ਜਿਹੜਾ ਛੱਡ ਗਿਆ।
ਕਿਉਂ ਮੈਂ ਚੱਲਦਾ।
ਉਹ ਐ ਪੰਗਾ ਜਿਹਾ ਲੈ ਲਿਆ ਹਾਂ।
ਇਹ ਕੰਮ ਹੈਗਾ ਅਣਖੇਜ ਬੰਦੇ ਦਾ ਵੀ ਜਿਹਨੇ ਖਿਜਣਾ ਨਹੀਂ ਹੈਗਾ। ਅਣਖੇਜ ਬੰਦਾ ਇੱਕ ਪਾਸੇ ਸਾਈਡ ਤੇ ਆਪਦਾ, ਜਦ ਵੀ ਟਾਈਮ ਲੱਗਦਾ ਜਦੇ ਬਸ ਐ ਉਂਗਲੀਆਂ ਜਿਹਾ ਮਾਰੀਦਾ।
ਅਸੀਂ ਤਾਂ ਹਿੰਮਤੀ ਆ, ਸਾਡਾ ਆ ਤਿੰਨ ਚਾਰ ਚੌਥੀ ਵਾਰ ਟਾਈਮ ਪੂਰਾ ਕਰਿਆ।
ਹਾਂ, ਲੋਕ ਕਹਿੰਦੇ ਚਾਰ ਹਜ਼ਾਰ ਘੰਟਾ ਪੂਰਾ ਕਰਨਾ ਔਖਾ ਹੈ, ਇਸ ਹਿਸਾਬ ਨਾਲ ਤਾਂ ਮੇਰਾ ਇਹ ਹੋ ਗਿਆ ਵੀਹ ਹਜ਼ਾਰ ਘੰਟਾ ਤਾਂ ਮੈਂ ਪੂਰਾ ਕਰ ਚੁੱਕੀ।
ਉਹ ਦੂਏ ਫੇਰ ਦੂਏ ਤੇ ਲਿਆ ਥੋੜਾ ਜਿਹਾ ਰਹਿੰਦਾ।
ਹੁਣ ਦੂਜੇ ਦਾ ਵੀ ਥੋੜਾ ਜਿਹਾ ਰਹਿੰਦਾ, ਪੰਜ ਸੌ
ਆ ਸੌਣਾ ਥੋੜਾ ਜੇ ਸੌਂਗੀ ਡੇਢ ਵਜੇ ਫੇਰ ਬੰਦੇ ਉੱਠ ਖੜਨਾ।
ਫੇਰ ਚਲਾ ਦਿੰਦੇ ਆ ਬਸ।
ਡਿਊਟੀ ਆ ਪੱਕੀ।
ਤੇ ਲਓ ਜੀ, ਅਸੀਂ ਇੱਥੇ ਬੈਠ ਕੇ ਠੰਡਾ ਪੀ ਲਿਆ, ਵੀਰੇ ਨੂੰ ਦੇਤਾ, ਜੁਝਾਰ ਨੂੰ ਦੇਤਾ ਅਤੇ ਇਹਨਾਂ ਨੂੰ ਦੇਤਾ। ਮੈਂ ਨਹੀਂ ਪੀਤਾ ਸੀਗਾ ਕਿਉਂਕਿ ਤੁਹਾਨੂੰ ਪਤਾ ਹੀ ਹੈ, ਮੈਂ ਜਦ ਹੀ ਥੋੜ੍ਹਾ ਟਾਈਮ ਪਹਿਲਾਂ ਦਵਾਈ ਲਈ ਸੀਗੀ ਵੀਰੇ ਦੇ ਆਉਣ ਤੋਂ ਪਹਿਲਾਂ। ਫਿਰ ਮੈਂ ਇੱਦਾਂ ਦਾ ਮੈਂ ਲਾਈਕ ਵੀ ਨਹੀਂ ਕਰਦੀ, ਵੈਸੇ ਪੀਂਦੀ ਵੀ ਨਹੀਂ ਹੈਗੀ ਇੱਦਾਂ ਦਾ ਨਾ। ਮੈਂ ਸਕੈਸ਼ ਪੀ ਲੈਂਦੀ ਹਾਂ, ਮੈਂ ਠੰਡਾ ਨਹੀਂ ਪੀਂਦੀ ਹੈਗੀ। ਅਤੇ ਲਓ ਜੀ, ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਮਾਰੀਆਂ ਅਤੇ ਗੱਲਾਂ ਬਾਤਾਂ ਮਾਰਨ ਤੋਂ ਬਾਅਦ ਫਿਰ ਮੈਂ ਆ ਗਈ ਕਿਚਨ ਦੇ ਵਿੱਚ, ਚਾਹ ਬਣਾਈ ਵੀਰੇ ਲਈ, ਚਾਹ ਰੱਖੀ ਹੋਈ ਸੀ ਬਣਨੀ ਅਤੇ ਨਾਲ ਹੀ ਮੈਂ ਪਾਈ ਜਾਂਦੀ ਸੀਗੀ ਨਮਕੀਨ ਅਤੇ ਬਿਸਕਿਟ ਚਾਹ ਨਾਲ ਰੱਖਣੇ ਸੀਗੇ ਜਿਹੜੇ। ਇਹ ਮੇਰੀ ਇੱਦਾਂ ਦੀ ਇੱਕ ਉਹ ਲਿਆ ਕੇ ਰੱਖੀ ਹੋਈ ਆ, ਇਹਨੂੰ ਆਪਾਂ ਕੀ ਕਹਿ ਸਕਦੇ ਹਾਂ, ਵਧੀਆ ਇੱਕ ਇਹ ਵਧੀਆ ਡੱਬਾ ਜਿਹਾ, ਇਹਦੇ ਵਿੱਚ ਕੌਲੀਆਂ ਨੇ ਅਲੱਗ ਅਲੱਗ ਜਿਹੀਆਂ ਅਤੇ ਚਾਰ ਕੌਲੀਆਂ ਨੇ, ਚਾਰਾਂ ਦੇ ਵਿੱਚ ਮੈਂ ਦੋ ਤਰ੍ਹਾਂ ਦਾ ਨਮਕੀਨ ਪਾ ਲਿਆ ਅਤੇ ਦੋ ਤਰ੍ਹਾਂ ਦੇ ਬਿਸਕੁਟ ਪਾ ਲਏ। ਫਿਰ ਇੱਦਾਂ ਨਾ ਤਾਂ ਮੱਖੀ ਲੱਗਦੀ ਆ, ਨਾ ਹੀ ਪੱਖੇ ਦੀ ਹਵਾ ਨਾਲ ਖਰਾਬ ਹੁੰਦੇ ਆ, ਹੈ ਨਾ। ਆਪਾਂ ਗੈਸਟ ਨੂੰ ਰੱਖ ਸਕਦੇ ਹਾਂ, ਅਲੱਗ ਅਲੱਗ ਭਾਂਡੇ ਚੱਕਣ ਨਾਲੋਂ ਇਹ ਵਧੀਆ ਚੀਜ਼ ਆ, ਹੈ ਨਾ। ਅਤੇ ਲਓ ਜੀ, ਚਾਹ ਵੀ ਆਪਣੀ ਬਣ ਗਈ। ਚਾਹ ਤੁਹਾਨੂੰ ਪਤਾ ਹੀ ਆ, ਆਪਾਂ ਦੁੱਧ 'ਚ ਪੱਤੀ ਪਾਉਂਦੇ ਹਾਂ, ਪਾਣੀ ਬਿਲਕੁਲ ਵੀ ਨਹੀਂ ਪਾਉਂਦੇ ਹੈਗੇ, ਗਾਂ ਦਾ ਦੁੱਧ ਹੁੰਦਾ। ਅਤੇ ਲਓ ਜੀ, ਇੱਥੇ ਹੁਣ ਮੈਂ ਚਾਹ ਲੈ ਗਈ ਅਤੇ ਆਹ ਵਾਲਾ ਡੱਬਾ ਵੀਰਾ ਲੈ ਕੇ ਆਇਆ ਸੀ।
ਵੀਰਾ ਆਉਂਦਾ ਨਹੀਂ ਮਿਲਦਾ, ਮੈਂ ਤਾਂ ਹੁਣ ਕਹਿੰਦੀ ਆ।
ਆਪਾਂ ਐ ਘੁਮਾ ਦਿੰਦੇ ਆ ਮਾੜਾ ਜਿਹਾ।
ਪਤਾ ਨਹੀਂ ਵੀਰੇ ਨੂੰ ਕਿਵੇਂ ਪਤਾ ਸੀਗਾ ਬਈ ਮੈਨੂੰ ਗੁਲਾਬ ਜਾਮਣਾ ਅਤੇ ਰਸਗੁੱਲੇ, ਜਿਹੜੇ ਰਸਗੁੱਲੇ ਘੱਟ ਪਸੰਦ ਆ, ਮੈਨੂੰ ਗੁਲਾਬ ਜਾਮਣ ਬਹੁਤ ਪਸੰਦ ਆ।
ਨਾ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਤੁਸੀਂ ਆਉਣਾ।
ਵੀਰਾ ਅੱਧੇ ਰਸਗੁੱਲੇ ਅਤੇ ਅੱਧੇ ਗੁਲਾਬ ਜਾਮਣ ਲੈ ਕੇ ਆਇਆ ਸੀ।
ਤੇ ਲਓ ਜੀ, ਇੱਥੇ ਬੈਠ ਕੇ ਚਾਹ ਪੀ ਰਹੇ ਸੀਗੇ ਤੇ ਗੁਲਾਬ ਜਾਮਣਾ ਰਸਗੁੱਲਾਂ ਦਾ ਡੱਬਾ ਤੁਹਾਨੂੰ ਪਤਾ ਵੀਰਾ ਲੈ ਆਇਆ। ਵੀਰਾ ਆਪਣੇ ਕੌਣ ਆਇਆ ਤੈਨੂੰ ਦੱਸਦੀ ਹਾਂ, ਮੇਰਾ ਭਰਾ ਆਇਆ ਬਰਨਾਲੇ ਤੋਂ, ਇਹ ਆਪਣੀ ਵੀਡੀਓ ਦੇਖਦੇ ਆ ਤੇ ਬਹੁਤ ਵਧੀਆ ਲੱਗਿਆ। ਬੇਅੰਤ ਵੀਰਾ ਆਇਆ ਸੀਗਾ, ਤੁਸੀਂ ਕਮੈਂਟਸ ਵੀ ਦੇਖਦੇ ਹੋਵੋਗੇ, ਬੇਅੰਤ ਵੀਰਾ ਕਮੈਂਟਸ ਕਰਦਾ ਹੁੰਦਾ ਸਿਸਟਰ ਲਿਖ ਕੇ, ਹੈ ਨਾ, ਤੁਸੀਂ ਪੜ੍ਹੇ ਹੋਣਗੇ ਕਦੇ ਵੀਰੇ ਦੇ ਕਮੈਂਟਸ। ਬਹੁਤ ਵਧੀਆ ਲੱਗਦਾ ਵੀਰਾ ਐਡੀ ਦੂਰ ਤੋਂ ਮਿਲਣ ਆਇਆ, ਬੇਅੰਤ ਵੀਰਾ ਆਇਆ ਸੀ ਅੱਜ।
ਤੇ ਲਓ ਜੀ, ਟਾਈਮ ਜਿਹੜਾ ਹੋ ਗਿਆ ਸਾਢੇ ਛੇ ਦਾ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਕੈਮਰਾ ਔਨ ਹੀ ਨਹੀਂ ਕੀਤਾ ਹੈਗਾ, ਵੀਰਾ ਚਲੇ ਗਿਆ ਬਸ। ਵੀਰੇ ਦੇ ਗਏ ਬਾਅਦ ਚੋਂ ਥੋੜ੍ਹਾ ਜਿਹਾ ਮੈਂ ਇਮੋਸ਼ਨਲ ਹੋ ਗਈ ਸੀ ਵੀਰੇ ਦੇ ਹੁੰਦੇ ਆਈ, ਹੈ ਨਾ, ਜੇ ਕੋਈ ਭੈਣ ਭਾਈ ਇੰਨਾ ਟਾਈਮ ਬਾਅਦ ਮਿਲੇ। ਪਹਿਲੀ ਗੱਲ ਤਾਂ ਮੇਨ ਗੱਲ ਇਹ ਹੋ ਗਈ ਹੈ ਨਾ ਵੀ ਕੋਈ ਇੰਨਾ ਪਿਆਰ ਕਰਦਾ ਆ, ਬਹੁਤ ਵਧੀਆ ਲੱਗਿਆ। ਤੇ ਮੈਂ ਪਹਿਲੀ ਗੱਲ ਤਾਂ ਵੀਰੇ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹਨੇ ਮੈਨੂੰ ਇੰਨਾ ਪਿਆਰ ਕੀਤਾ, ਹੈ ਨਾ। ਨਹੀਂ ਇੱਥੇ ਖੂਨ ਦੇ ਰਿਸ਼ਤੇ ਵੀ ਬਹੁਤ ਨੇ ਜਿਹੜਾ ਕੋਈ ਕਿਸੇ ਵੱਲ ਦੇਖਦਾ ਵੀ ਨਹੀਂ ਹੈਗਾ, ਹੈ ਨਾ। ਅੱਜ ਕੱਲ੍ਹ ਕੋਈ ਕਹਿੰਦਾ ਵੀ ਨਹੀਂ ਹੈਗਾ ਵੀ ਕੋਈ ਇਹ ਮੇਰਾ ਭਾਈ ਆ ਜਾਂ ਮੇਰੀ ਭੈਣ ਆ, ਹੈ ਨਾ, ਕੋਈ ਵੀ ਨਹੀਂ ਮੰਨਦਾ ਹੈਗਾ। ਤੇ ਮੈਂ ਬਹੁਤ ਬਹੁਤ thanks ਆ ਵੀਰੇ ਦੀ ਵੀ ਮੈਨੂੰ ਇੰਨੀ ਦੂਰੋਂ ਮਿਲਣ ਆਇਆ ਤੇ ਇੰਨਾ ਦਿਲ 'ਚ ਚਾਅ ਰੱਖ ਕੇ ਆਇਆ ਵੀ ਭੈਣ ਕੋਲੇ ਜਾਣਾ ਆ, ਹੈ ਨਾ। ਬਹੁਤ ਪਿਆਰ ਕੀਤਾ ਵੀਰੇ ਨੇ, ਅਸੀਂ ਬਹੁਤ ਸਾਰੀਆਂ ਗੱਲਾਂ ਮਾਰੀਆਂ। ਵੀਰਾ ਵੀਡੀਓ ਦੇ ਵਿੱਚ ਨਹੀਂ ਆਇਆ ਹੈਗਾ, ਵੀਰੇ ਨੂੰ ਕਿਹਾ ਵੀ ਸੀ, ਮੈਂ ਤਾਂ ਦੋ ਤਿੰਨ ਵਾਰੀ ਕਿਹਾ ਵੀ ਕੁਛ ਨਹੀਂ ਹੁੰਦਾ, ਥੋੜ੍ਹੀ ਜਿਹੀ ਵੀਡੀਓ ਕਲਿੱਪ ਲੈ ਲੈਂਦੇ ਹਾਂ। ਫੋਟੋ ਵਗੈਰਾ ਅਸੀਂ ਕੀਤੀਆਂ, ਬਟ ਵੀਰਾ ਕਹਿੰਦਾ ਵੀਡੀਓ ਨਾ ਬਣਾਇਓ ਤੁਸੀਂ ਆਪਣੀ। ਮੈਨੂੰ ਕਹਿੰਦਾ ਤੂੰ ਭੈਣੇ ਆਪਦੀ ਬਣਾਈ ਜਾ, ਮੇਰੀ ਵੀਡੀਓ ਨਾ ਬਣਾਈ। ਚਲੋ ਹੁੰਦਾ ਹੈ ਨਾ ਥੋੜ੍ਹਾ, ਚਲੋ ਅਗਲੀ ਵਾਰੀ ਆਊਗਾ ਫਿਰ ਆਪਾਂ ਬਣਾਵਾਂਗੇ। ਸੰਗ ਜਿਹੀ ਹੁੰਦੀ ਆ ਇੱਕ ਵੀ ਕੈਮਰੇ ਮੂਹਰੇ ਆਉਣ ਤੋਂ ਸੰਗ ਜਿਹੀ ਲੱਗਦੀ ਆ, ਹੋਰ ਤਾਂ ਕਿਹੜੀ ਵੱਡੀ ਗੱਲ ਆ, ਕੋਈ ਵੱਡੀ ਗੱਲ ਨਹੀਂ ਹੁੰਦੀ ਹੈਗੀ, ਹੈ ਨਾ। ਚਲ ਕੋਈ ਗੱਲ ਨਹੀਂ, ਜਦੋਂ ਵੀਰਾ ਨੈਕਸਟ ਟਾਈਮ ਆਇਆ ਆਪਾਂ ਉਹਦੀ ਵੀਡੀਓ ਵੀ ਬਣਾਵਾਂਗੇ। ਅਤੇ ਅਸੀਂ ਫੋਟੋ ਫੋਟੋ ਕੀਤੀਆਂ ਅਤੇ ਬਹੁਤ ਸਾਰੀਆਂ ਗੱਲਾਂ ਮਾਰੀਆਂ ਬੈਠ ਕੇ। ਵੀਰਾ ਗਿਆਰਾਂ ਕੁ ਵਜੇ ਆ ਗਿਆ ਸੀ ਨਾ ਮਾਮੂ, ਗਿਆਰਾਂ ਕੁ ਵਜੇ ਆ ਗਿਆ ਸੀ, ਸਾਡੇ ਕੋਲ ਪਹੁੰਚ ਗਿਆ ਸੀ ਅਤੇ ਇੱਕ ਵਜੇ ਗਿਆ ਉਹ। ਮੈਂ ਉਹਨੂੰ ਬਹੁਤ ਜ਼ੋਰ ਲਾਇਆ ਵੀ ਭਾਈ ਰੋਟੀ ਖਾ ਕੇ ਜਾਈ, ਰੋਟੀ ਖਾ ਕੇ ਜਾਈ। ਉਹ ਕਹਿੰਦਾ ਮੈਂ ਤਾਂ ਦੁਪਹਿਰੇ ਰੋਟੀ ਹੀ ਨਹੀਂ ਖਾਂਦਾ, ਸਵੇਰ ਸ਼ਾਮ ਹੀ ਖਾਂਦਾ, ਮੈਂ ਤਾਂ ਰੋਟੀ ਨਹੀਂ ਖਾਂਦਾ ਗਾ। ਅਤੇ ਫਿਰ ਆਪਾਂ ਦੋ ਵਾਰ ਚਾਹ ਬਣਾ ਲਈ, ਬੈਠ ਕੇ ਗੱਲਾਂ ਬਾਤਾਂ ਮਾਰ ਲਈਆਂ। ਵੀਰਾ ਡੱਬਾ ਲੈ ਕੇ ਆਇਆ ਮੇਰੇ ਬਰਥਡੇ ਲਈ, ਦੂਰੋਂ ਆਉਣ ਕਰਕੇ ਕਹਿੰਦਾ ਕੇਕ ਨਹੀਂ ਆਇਆ ਹੈਗਾ, ਨਹੀਂ ਮੈਂ ਕੇਕ ਲੈ ਕੇ ਆਉਣਾ ਸੀ। ਚਲੋ ਕੋਈ ਗੱਲ ਨਹੀਂ ਵੀਰੇ, ਤੂੰ ਆ ਗਿਆ ਮੇਰੇ ਲਈ ਇਹੀ ਬਹੁਤ ਆ, ਇੱਦੋਂ ਵੱਡੀ ਹੋਰ ਕੀ, ਕੇਕ ਤਾਂ ਬਹੁਤ ਛੋਟੀ ਚੀਜ਼ ਆ ਇੱਕ ਰਿਸ਼ਤੇ ਦੇ ਮੂਹਰੇ, ਹੈ ਨਾ। ਰਿਸ਼ਤੇ ਅੱਜ ਕੱਲ੍ਹ ਰੂਹਾਂ ਦੇ ਜ਼ਿਆਦਾ ਨੇ, ਨਿਭਦੇ ਵੀ ਰੂਹਾਂ ਦੇ ਹੀ ਨੇ, ਖੂਨ ਦੇ ਰਿਸ਼ਤੇ ਨਾਲੋਂ ਜ਼ਿਆਦਾ ਰੂ ਰੂਹਾਂ ਦੇ ਰਿਸ਼ਤੇ ਜਿਹੜੇ ਨੇ ਉਹ ਨਿਭਦੇ ਆ। ਕਿਸੇ ਦੇ ਦਿਲ ਦੇ ਵਿੱਚ ਘਰ ਕਰ ਲੈਣਾ ਬਹੁਤ ਵੱਡੀ ਗੱਲ ਆ, ਮੈਨੂੰ ਬਹੁਤ ਮਾਣ ਮਹਿਸੂਸ ਹੋਇਆ, ਹੈ ਨਾ, ਵੀ ਵਧੀਆ ਲੱਗਿਆ ਵੀ ਵੀਰਾ ਸਾਡੀਆਂ ਵੀਡੀਓ ਦੇਖਦਾ, ਵੀਡੀਓ ਦੇਖ ਕੇ ਇੰਨਾ ਪਿਆਰ ਕਰਦਾ ਅਤੇ ਫਿਰ ਹੁਣ ਮਿਲਣ ਵੀ ਆਇਆ ਇੰਨੀ ਦੂਰ ਤੋਂ, ਦੇਖ ਲਾ ਬਰਨਾਲੇ ਤੋਂ ਆਇਆ ਸੀ ਵੀਰਾ। ਅਤੇ ਬਹੁਤ ਵਧੀਆ ਲੱਗਿਆ ਵੀਰੇ ਤੁਹਾਨੂੰ ਮਿਲ ਕੇ, ਅਤੇ thank you ਤੁਸੀਂ ਮਿਲਣ ਆਏ, ਮੈਨੂੰ ਪਿਆਰ ਕਰਦੇ ਹੋ, ਮੇਰੀ ਫੈਮਿਲੀ ਨੂੰ ਪਿਆਰ ਕਰਦੇ ਹੋ, ਹੈ ਨਾ, ਬਹੁਤ ਵਧੀਆ ਲੱਗਿਆ। ਅਤੇ ਹੋਰ ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ ਹੈਗਾ ਵੀ ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਹੋਰ ਮੈਂ ਕੀ ਕਹਾਂ ਕੀ ਨਾ ਕਹਾਂ, ਹੈ ਨਾ। ਅਤੇ thanks ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਬਰਥਡੇ ਵਿਸ਼ ਕੀਤਾ, ਮੈਂ ਪੋਸਟ ਪਾਈ ਆ, thank you ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਬਰਥਡੇ ਵਿਸ਼ ਕੀਤਾ, ਇੰਸਟਾਗ੍ਰਾਮ 'ਤੇ ਬਰਥਡੇ ਵਿਸ਼ ਕੀਤਾ ਅਤੇ ਜਿਨ੍ਹਾਂ ਕੋਲ WhatsApp number ਸੀ ਉਹਨਾਂ ਨੇ WhatsApp 'ਤੇ ਵੀ ਵਿਸ਼ ਕੀਤਾ। Thank you so ਮੱਚ ਮੇਰੀ ਸਾਰੀ YouTube family ਦਾ।
ਤੇ ਪਤਾ ਹੀ ਨਹੀਂ ਸੀਗਾ ਕਦੇ ਵੀ, ਸੋਚਿਆ ਹੀ ਨਹੀਂ ਸੀਗਾ ਇਹ ਹੈ ਨਾ ਵੀ ਆਪਾਂ ਕਦੇ ਇੱਥੇ ਤੱਕ ਵੀ ਆਵਾਂਗੇ। ਮੈਨੂੰ ਕੁਛ ਵੀ ਨਹੀਂ ਸੀ ਪਤਾ। ਅੱਜ ਤੋਂ ਕਈ ਸਾਲ ਪਿੱਛੇ ਜੇ ਦੇਖਦੇ ਹਾਂ ਆਪਾਂ, ਮੈਂ ਆਪ ਵੀ ਕਹੀ ਜਾਂਦੀ ਹਾਂ, ਮੈਂ ਕਿਹਾ ਨਿਆਣਿਆਂ ਵਾਂਗ ਮੈਨੂੰ ਕੀ ਚਾਅ ਚੜ੍ਹਿਆ, ਮੈਂ ਆਪਦਾ ਹੈਪੀ ਬਰਥਡੇ ਕਹੀ ਜਾਂਦੀ ਹਾਂ ਵੀ ਅੱਜ ਮੇਰਾ ਹੈਪੀ ਬਰਥਡੇ, ਅੱਜ ਮੇਰਾ ਹੈਪੀ ਬਰਥਡੇ ਆ। ਜਦ ਕਿ ਜੁਝਾਰ ਉਹਨਾਂ ਨੂੰ ਵੀ ਪਤਾ ਵੀ ਮੈਂ ਕਦੇ ਵੀ ਆਪਦਾ ਬਰਥਡੇ ਹੈ ਨਾ ਇੱਦਾਂ ਕਿਸੇ ਨੂੰ ਕਿਹਾ ਹੀ ਨਹੀਂ ਕਦੇ ਵੀ ਮੇਰਾ ਬਰਥਡੇ ਆ ਹੈ ਨਾ। ਕਦੇ ਜੇ ਹੋਵੇ ਵੀ, ਮਤਲਬ ਜੇ ਇਹਨਾਂ ਨੂੰ ਯਾਦ ਹੋਵੇ ਤਾਂ ਵੀ ਮੈਂ ਕਹਿ ਦਿੰਦੀ ਹਾਂ ਅਗਲੇ ਮਹੀਨੇ ਆ, ਐਤਕੀ ਹੈ ਨਹੀਂ। ਤੇ ਹੁਣ ਚਲੋ ਜੁਝਾਰ ਵੱਡਾ ਹੋ ਗਿਆ, ਯਾਦ ਰੱਖਦਾ, ਇਹਨੂੰ ਵੀ ਪਤਾ ਹੈ ਨਾ ਮੰਮਾ ਦਾ ਪੱਚੀ ਮਈ ਨੂੰ ਬਰਥਡੇ ਹੁੰਦਾ ਆ। ਤੇ ਸਾਰੇ ਜਣੇ ਜੁਝਾਰ ਨੇ ਮੈਨੂੰ ਬਹੁਤ ਸੋਹਣਾ ਕਾਰਡ ਦਿੱਤਾ, ਕਾਰਡ ਲੈ ਕੇ ਆਈ ਚੱਕੀ, ਬਹੁਤ ਸੋਹਣਾ ਕਾਰਡ ਬਣਾਇਆ ਜੁਝਾਰ ਨੇ, ਆਰਟ ਕੀਤੀ ਆ ਤੇ ਬਹੁਤ ਵਧੀਆ ਲੱਗਿਆ। ਤੇ ਸਭ ਤੋਂ ਵੱਡਾ ਗਿਫਟ ਮੇਰਾ ਭਰਾ ਮੈਨੂੰ ਮਿਲਣ ਆਇਆ, ਇਸ ਤੋਂ ਉੱਤੇ ਜੀ ਹੋਰ ਕੁਛ ਵੀ ਨਹੀਂ। ਭੈਣ ਭਰਾ ਦਾ ਰਿਸ਼ਤੇ ਦੇ ਉੱਪਰ 'ਚ ਹੋਰ ਕੁਛ ਨਹੀਂ ਹੁੰਦਾ ਹੈਗਾ। ਤੇ ਜੁਝਾਰ ਨੇ ਮੇਰੇ ਲਈ ਕਾਰਡ ਬਣਾਇਆ, ਆਰਟ ਕੀਤੀ ਆ। ਦੱਸਿਓ, ਆਹ ਦੋਨੋਂ ਗਿਫਟ ਮੇਰੇ ਲਈ ਬਹੁਤ ਬਹੁਤ ਹੀ ਬਹੁਤ ਹੀ ਸਪੈਸ਼ਲ ਨੇ, ਇੱਕ ਜੁਝਾਰ ਤੇ ਇੱਕ ਵੀਰੇ ਵਾਲਾ। ਤੇ ਮਾਂ ਪੁੱਤ ਦਾ ਰਿਸ਼ਤਾ ਤੇ ਭੈਣ ਭਰਾ ਦੇ ਰਿਸ਼ਤੇ ਤੋਂ ਉੱਪਰ ਹੋਰ ਕੋਈ ਰਿਸ਼ਤਾ ਹੈ ਹੀ ਨਹੀਂਗਾ। ਉਦੋਂ ਉੱਤੇ ਤਾਂ ਮੈਨੂੰ ਲੱਗਦਾ ਬਸ ਦੁਨੀਆ ਖਤਮ ਹੀ ਆ, ਹਨਾ। Thank you ਜੁਝਾਰ the we thank Jujhar the we thank you.
Welcome.
ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰ ਦਿੰਦੇ ਆ। Thanks so ਮੱਚ ਮੇਰੀ ਸਾਰੀ YouTube family ਦਾ ਇੱਕ ਵਾਰੀ ਫਿਰ ਤੋਂ, ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ। ਸੋਚਿਆ ਨਹੀਂ ਸੀਗਾ ਕਦੇ ਵੀ, ਮੈਂ ਤਾਂ ਨਹੀਂ ਸੀ ਸੋਚਿਆ ਵੀ ਮੈਨੂੰ ਵੀ ਇੰਨਾ ਪਿਆਰ ਮਿਲੂਗਾ YouTube ਤੇ। ਤੇ thanks so ਮੱਚ ਸਾਰਿਆਂ ਦਾ, ਤੁਸੀਂ ਮੈਨੂੰ ਵਿਸ਼ ਕੀਤਾ। ਬਾਕੀ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ ਹੁਣ, ਹਨਾ। ਤੇ ਹੁਣ ਮੈਨੂੰ ਹਸਬੈਂਡ ਵੱਲੋਂ ਤੁਸੀਂ ਕਹਿਣਾ ਕੀ ਗਿਫਟ ਮਿਲਿਆ, ਤੇ ਮੇਰਾ ਹੋ ਗਿਆ ਅੱਜ ਫੋਨ ਖਰਾਬ, ਤੇ ਹੁਣ ਮੇਰਾ ਫੋਨ ਮਕੈਨਿਕ ਕੋਲੇ ਗਿਆ ਹੋਇਆ, ਮੇਰਾ ਫੋਨ ਠੀਕ ਹੋ ਜਾਵੇ, ਇਸ ਤੋਂ ਵੱਡਾ ਮੇਰੇ ਲਈ ਕੋਈ ਹੋਰ ਗਿਫਟ ਨਹੀਂ ਹੋਣਾ ਹੈਗਾ। ਫੋਨ ਤੇ ਹੁਣ ਕਹਿੰਦੇ ਆ ਵੀ ਦੋ ਕੁ ਹਜ਼ਾਰ ਰੁਪਈਆ ਲੱਗ ਜਾਣਾ ਆ। ਤੇ ਉਹਦੇ ਵਿੱਚ ਮੇਰਾ ਚੈਨਲ ਆ ਹਨਾ ਦੂਸਰਾ, ਤੇ ਉਹ ਵਾਲਾ ਹੁਣ ਫੋਨ ਠੀਕ ਹੋ ਜਾਵੇ।
ਸੌ ਹਜ਼ਾਰ ਤੋਂ ਘੱਟ।
ਫੋਨ ਠੀਕ ਹੋਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਤਾਂ ਉਹਦੇ 'ਚੋਂ ਆਪਣਾ ਚੈਨਲ ਆ ਜਿਹੜਾ ਪੀ ਸੀ ਦੇ ਵਿੱਚ ਆਪਾਂ ਨੇ ਉਹ ਕਰ ਲੈਣਾ, ਲੌਗਇਨ ਕਰਾਂਗੇ। ਤੇ ਇਸ ਤੋਂ ਵੱਡਾ ਮੇਰਾ ਹੋਰ ਕੋਈ ਗਿਫਟ ਨਹੀਂ ਹੋ ਸਕਦਾ। ਬਸ ਮੇਰਾ ਮੈਂ ਉਦਾਸ ਜੀ ਸੀਗੀ ਜਦੋਂ ਹੁਣ ਵੀਰਾ ਜਨ ਵੀਰੇ ਦੇ ਹੁੰਦੇ ਹੀ ਮੈਂ ਦੇਖੀ ਜਾਂਦੀ ਸੀਗੀ ਵੀ ਫੋਨ ਮੇਰਾ ਚੱਲਦਾ ਨਹੀਂ ਚੱਲਦਾ ਨਹੀਂ। ਫਿਰ ਬਾਅਦ ਦੇ ਵਿੱਚ ਹੁਣੇ ਚਾਰ ਕੁ ਵਜੇ ਲੈ ਕੇ ਗਏ ਸੀ ਪਿੰਡ, ਸਾਡੇ ਦੁਕਾਨ ਹੈਗੀ ਆ ਮਕੈਨਿਕ ਦੀ, ਮਕੈਨਿਕ ਕੋਲ ਲੈ ਕੇ ਗਏ। ਉੱਥੇ ਉਹ ਕਹਿੰਦਾ ਵੀ ਭਾਈ ਇਹਦੀ ਜਿਹੜੀ ਪਤਾ ਨਹੀਂ ਟੱਚ ਸਕਰੀਨ ਆ ਉਹ ਖਰਾਬ ਹੋ ਗਈ ਹੈ ਨਾ, ਰਾਤ ਦਾ ਹੀ ਝਮਕੇ ਜੇ ਮਾਰੀ ਜਾਂਦਾ ਸੀਗਾ।
ਟੱਚ ਸਕਰੀਨ ਖਰਾਬ।
ਚਲੋ ਕੋਈ ਗੱਲ ਨਹੀਂ, ਆਪਾਂ ਫੋਨ ਵੀ ਤੁਹਾਡੀ ਕਿਰਪਾ ਹੋ ਥੋੜ੍ਹੀ ਜਿਹੀ ਹੋਰ ਹੋ ਗਈ, ਆਪਾਂ ਫੋਨ ਵੀ ਵਧੀਆ ਨਵਾਂ ਲੈ ਲਾਂਗੇ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਕੋਈ ਪਤਾ ਨਹੀਂ ਮੈਨੂੰ ਸਮਝ ਲੱਗਦੀ। ਵੀਰੇ ਇੱਕ ਵਾਰੀ ਫਿਰ ਤੋਂ ਤੇਰਾ thanks, ਤੂੰ ਐਡੀ ਦੂਰੋਂ ਆਇਆ ਮੈਨੂੰ ਮਿਲਣ ਲਈ, ਬਹੁਤ ਵਧੀਆ ਲੱਗਿਆ, ਬਹੁਤ ਹੀ ਵਧੀਆ ਲੱਗਿਆ। ਤੇ ਮੇਰੇ ਹੱਥ ਦੇ ਵਿੱਚ ਇਹ ਪਰਨਾ ਫੜਿਆ ਹੈ ਗਿੱਲਾ, ਠੰਡਾ ਵਧੀਆ ਲੱਗਦਾ। ਮੈਂ ਹੁਣੇ ਹੁਣੇ ਕੱਪੜੇ ਧੋ ਕੇ ਆਈ ਹਾਂ, ਇਹ ਮੈਂ ਇੱਥੇ ਰੱਖ ਲਿਆ, ਮੈਂ ਮੂੰਹ ਤੇ ਫਿਰ ਨੂੰ ਪਸੀਨਾ ਨਹੀਂ ਆਉਂਦਾ ਹੈਗਾ ਇੱਦਾਂ। ਤੇ thank you ਵੀਰੇ, ਮੇਰੇ ਕੋਲ ਨਹੀਂ ਕੋਈ ਹੋਰ ਸ਼ਬਦ ਹੈਗਾ, ਬਸ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਮੈਨੂੰ ਵੀਰੇ ਨੂੰ ਵੀ ਪਤਾ ਹੀ ਆ, ਮੈਂ ਇਮੋਸ਼ਨਲ ਹੋ ਗਈ ਸੀ ਵੀਰੇ ਦੇ ਹੁੰਦਿਆਂ।
ਬਹੁਤ ਵਧੀਆ ਲੱਗਿਆ, ਤੁਸੀਂ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ ਹਨਾ। ਸੋਚਿਆ ਨਹੀਂ ਸੀ ਕਦੇ ਵੀ ਮੈਨੂੰ ਵੀ ਇੰਨਾ ਪਿਆਰ ਮਿਲੂਗਾ। ਆਪਾਂ ਤਾਂ ਮੈਂ ਤਾਂ ਇੱਕ ਆਮ ਘਰੇ ਰਹਿਣ ਵਾਲੀ ਹਨਾ, ਜਿਵੇਂ ਘਰਾਂ ਦੇ ਵਿੱਚ ਸਾਰੀਆਂ ਹਾਊਸ ਵਾਈਫ ਕੰਮ ਕਰਦੀਆਂ ਨੇ, ਮੈਂ ਉਹ ਕੰਮ ਕਰਨ ਵਾਲੀ ਇੱਕ ਸੀਗੀ। ਬਸ ਇੱਕ ਆਪ ਦੇ ਆਪ ਤੇ ਵੀ ਮਾਣ ਆ ਵੀ ਮੈਂ ਐਡਾ ਮਾਣ ਲੈ ਕੇ YouTube ਤੇ ਆਈ। ਮੈਨੂੰ ਤੁਹਾਡੇ ਤੋਂ ਮੈਨੂੰ ਭਰੋਸਾ ਸੀਗਾ ਵੀ ਹਾਂ, ਮੈਨੂੰ ਲੋਕ ਪਿਆਰ ਕਰਨਗੇ। ਹੁਣ ਤੁਸੀਂ ਲੋਕ ਨਹੀਂ ਹੈਗੇ, ਹੁਣ ਤੁਸੀਂ ਮੇਰੀ YouTube family ਹੋ। ਜਿੱਦਾਂ ਮੇਰੀ ਇਹ ਫੈਮਿਲੀ ਆ, ਉੱਦਾਂ ਹੀ ਤੁਸੀਂ ਮੇਰੀ ਫੈਮਿਲੀ ਹੋ ਹਨਾ। Thank you so ਮੱਚ ਸਾਰਿਆਂ ਦਾ ਇੰਨਾ ਸਾਰਾ ਪਿਆਰ ਕਰਨ ਲਈ, ਤੇ ਇਦਾਂ ਹੀ ਆਪਦਾ ਸਾਥ ਤੇ ਸਪੋਰਟ ਬਣਾਈ ਰੱਖਿਓ। ਆਪਾਂ ਬਹੁਤ ਅੱਗੇ ਤੱਕ ਜਾਣਾ ਆ, ਠੀਕ ਆ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੁਹਾਡਾ ਇਹੋ ਹੀ ਇੱਕ ਲਾਈਕ ਤੇ ਇੱਕ ਸ਼ੇਅਰ ਮੇਰੇ ਲਈ ਬਹੁਤ ਵੱਡਾ ਗਿਫਟ ਆ। Thank you so ਮੱਚ ਸਾਰਿਆਂ ਦਾ। ਮਿਲਦੇ ਆ ਨੈਕਸਟ ਵਲੌਗ ਦੇ ਨਾਲ ਹੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ।